ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਆਪਣੇ YouTube channel ਸੂਹੇ ਅਲਫ਼ਾਜ਼ ਤੇ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਕਹਾਣੀ। ਸਰਦੀ ਦਾ ਮੌਸਮ ਸੀ, ਹਲਕੀ-ਹਲਕੀ ਧੁੰਦ ਸੀ ਤੇ ਰੇਲਵੇ ਸਟੇਸ਼ਨ ਤੇ ਯਾਤਰੀਆਂ ਦੀ ਚਹਿਲ-ਪਹਿਲ ਸੀ ਤੇ ਉੱਥੇ ਹੀ ਇੱਕ ਪੁਰਾਣੇ ਬੈਂਚ ਤੇ 24 ਸਾਲ ਦੀ ਰੀਨਾ ਆਪਣੇ 3 ਸਾਲ ਦੇ ਮੁੰਡੇ ਨਿਰਭੈ ਨੂੰ ਲਈ ਬੈਠੀ ਸੀ। ਰੀਨਾ ਦਾ ਚਿਹਰਾ ਇੰਨਾ ਖੂਬਸੂਰਤ ਸੀ ਕਿ ਕੋਈ ਵੀ ਉਸ ਨੂੰ ਦੇਖ ਕੇ ਰੁਕ ਜਾਵੇ, ਪਰ ਉਸ ਦੀਆਂ ਅੱਖਾਂ ਵਿੱਚ ਲੁਕੀ ਹੋਈ ਉਦਾਸੀ ਅਤੇ ਥਕਾਨ ਕਿਸੇ ਗਹਿਰੇ ਦਰਦ ਦੀ ਕਹਾਣੀ ਰੋ-ਰੋ ਕੇ ਦੱਸ ਰਹੀ ਸੀ। ਉਹ ਮੁੰਬਈ ਜਾਣ ਦੀ ਤਿਆਰੀ ਵਿੱਚ ਸੀ, ਜਿੱਥੇ ਉਸ ਨੇ ਕੋਈ ਜ਼ਰੂਰੀ ਕੰਮ ਕਰਨਾ ਸੀ, ਅਜਿਹਾ ਕੰਮ ਜੋ ਉਸਦੀ ਤੇ ਉਸਦੇ ਪੁੱਤਰ ਨਿਰਭੈ ਦੀ ਜ਼ਿੰਦਗੀ ਬਦਲ ਸਕਦਾ ਸੀ। ਪਰ ਸਵੇਰ ਤੋਂ ਲੈ ਕੇ ਜਿੰਨੀਆਂ ਵੀ ਟ੍ਰੇਨਾਂ ਆਈਆਂ, ਸਾਰੀਆਂ ਵਿੱਚ ਇੰਨੀ ਭੀੜ ਸੀ ਕਿ ਉਹ ਆਪਣੇ ਛੋਟੇ ਮੁੰਡੇ ਨੂੰ ਲੈ ਕੇ ਉਸ ਵਿੱਚ ਚੜ੍ਹ ਨਾ ਸਕੀ। ਨਿਰਭੈ ਉਸ ਦੀ ਗੋਦੀ ਵਿੱਚ ਬੈਠਾ ਖੇਡ ਰਿਹਾ ਸੀ ਤੇ ਵਾਰ-ਵਾਰ ਕਿਸੇ ਨਾ ਕਿਸੇ ਚੀਜ਼ ਵੱਲ ਇਸ਼ਾਰਾ ਕਰ ਦਿੰਦਾ, ਕਦੇ ਬਿਸਕੁਟਾਂ ਵੱਲ, ਕਦੇ ਚਿਪਸ ਦੇ ਪੈਕੇਟ ਵੱਲ ਤੇ ਹਰ ਵਾਰ ਰੀਨਾ ਉਸਦਾ ਛੋਟਾ ਜਿਹਾ ਹੱਥ ਪਿਆਰ ਨਾਲ ਪਿੱਛੇ ਕਰ ਦਿੰਦੀ ਤੇ ਉਸ ਨੂੰ ਹੌਲੀ ਜਿਹੇ ਕਹਿੰਦੀ, "ਨਹੀਂ ਬੇਟਾ, ਇਹ ਗੰਦੀਆਂ ਚੀਜ਼ਾਂ ਨਹੀਂ ਖਾਣੀਆਂ।" ਉਹਨਾਂ ਦੇ ਨਾਲ ਲੱਗਦੇ ਬੈਂਚ ਤੇ ਇੱਕ 27 ਸਾਲ ਦਾ ਨੌਜਵਾਨ ਮੁੰਡਾ ਅਰਮਾਨ ਬੈਠਾ ਸੀ। ਉਹ ਮੁੰਬਈ ਵਿੱਚ ਇੱਕ ਵੱਡੀ ਕੰਪਨੀ ਵਿੱਚ ਸਾਫ਼ਟਵੇਅਰ ਇੰਜੀਨੀਅਰ ਸੀ ਤੇ ਛੁੱਟੀਆਂ ਤੋਂ ਬਾਅਦ ਵਾਪਸ ਜਾ ਰਿਹਾ ਸੀ। ਸਵੇਰ ਤੋਂ ਹੀ ਉਸਦੀ ਨਿਗਾਹ ਰੀਨਾ ਤੇ ਸੀ। ਉਹ ਦੇਖ ਰਿਹਾ ਸੀ ਕਿ ਉਹ ਵਾਰ-ਵਾਰ ਟ੍ਰੇਨ ਦੇ ਡੱਬਿਆਂ ਵੱਲ ਜਾਂਦੀ ਤੇ ਭੀੜ ਨੂੰ ਦੇਖ ਕੇ ਉਦਾਸ ਹੋਈ ਵਾਪਸ ਮੁੜ ਆਉਂਦੀ ਹੈ। ਰੀਨਾ ਦੀ ਖੂਬਸੂਰਤੀ ਨੇ ਉਸ ਨੂੰ ਬਹੁਤ ਆਕਰਸ਼ਿਤ ਕੀਤਾ, ਪਰ ਉਸ ਦੀਆਂ ਅੱਖਾਂ ਦੀ ਉਦਾਸੀ ਤੇ ਉਸਦੇ ਛੋਟੇ ਪੁੱਤ ਦੀ ਮਾਸੂਮੀਅਤ ਨੇ ਉਸਦੇ ਦਿਲ ਵਿੱਚ ਹੋਰ ਹੀ ਭਾਵ ਜਗਾ ਦਿੱਤੇ। ਉਹ ਸੋਚ ਵਿੱਚ ਡੁੱਬ ਗਿਆ ਕਿ ਇਸ ਕੁੜੀ ਦੀ ਕਹਾਣੀ ਕੀ ਹੈ ਕਿ ਉਹ ਇੰਨੀ ਪਰੇਸ਼ਾਨ ਤੇ ਇਕੱਲੀ ਦਿਖ ਰਹੀ ਹੈ। ਤੇ ਹੁਣ ਜਦੋਂ ਉਸਦੇ ਬੇਟੇ ਨੇ ਦੁਬਾਰਾ ਚਿਪਸ ਵਾਲੇ ਵੱਲ ਇਸ਼ਾਰਾ ਕੀਤਾ ਤੇ ਰੀਨਾ ਨੇ ਉਸਦਾ ਹੱਥ ਨੀਚੇ ਕਰਕੇ ਦੁਬਾਰਾ ਉਹੀ ਗੱਲ ਕਹੀ ਤਾਂ ਅਰਮਾਨ ਤੋਂ ਰਿਹਾ ਨਾ ਗਿਆ। ਉਹ ਉੱਠ ਕੇ ਤੇ ਚਿਪਸ ਵਾਲੇ ਦੇ ਕੋਲ ਜਾ ਕੇ ਇੱਕ ਪੈਕੇਟ ਖਰੀਦ ਕੇ ਰੀਨਾ ਦੇ ਕੋਲ ਆ ਗਿਆ। ਉਸਨੇ ਨਿਰਭੈ ਦੇ ਵੱਲ ਚਿਪਸ ਦਾ ਪੈਕੇਟ ਕਰਦੇ ਹੋਏ ਕਿਹਾ, "ਲਓ ਬੇਟਾ।" ਰੀਨਾ ਨੇ ਚੌਂਕ ਕੇ ਅਰਮਾਨ ਦੇ ਵੱਲ ਦੇਖਿਆ। ਉਸਦੀਆਂ ਅੱਖਾਂ ਵਿੱਚ ਹਲਕਾ ਗੁੱਸਾ ਵੀ ਸੀ ਤੇ ਕਿਹਾ, "ਤੁਸੀਂ ਇਹ ਕਿਉਂ ਲਿਆ? ਇਹ ਤਾਂ ਬੱਚਾ ਹੈ, ਬਸ ਐਵੇਂ ਹੀ ਇਸ਼ਾਰਾ ਕਰਦਾ ਰਹਿੰਦਾ। ਇਸਦਾ ਤਾਂ ਪੇਟ ਭਰਿਆ ਹੋਇਆ ਹੈ, ਇਸ ਨੂੰ ਕੁਝ ਨਹੀਂ ਚਾਹੀਦਾ।" ਉਸਨੇ ਸਖ਼ਤ ਤੇ ਕੰਬਦੀ ਆਵਾਜ਼ ਵਿੱਚ ਕਿਹਾ। ਅਰਮਾਨ ਨੇ ਹੌਲੀ ਜਿਹੇ ਕਿਹਾ, "ਕੋਈ ਗੱਲ ਨਹੀਂ ਦੀਦੀ, ਬੱਚੇ ਦਾ ਮਨ ਹੈ, ਖਾ ਲਵੇਗਾ ਤਾਂ ਕੀ ਹੋ ਜਾਵੇਗਾ? ਤੁਸੀਂ ਪਰੇਸ਼ਾਨ ਨਾ ਹੋਵੋ।" ਇਹ ਸੁਣ ਕੇ ਰੀਨਾ ਦੀਆਂ ਅੱਖਾਂ ਭਰ ਆਈਆਂ। ਉਹ ਚੁੱਪਚਾਪ ਆਪਣੇ ਬੇਟੇ ਨਿਰਭੈ ਵੱਲ ਦੇਖਣ ਲੱਗੀ, ਜੋ ਖੁਸ਼ੀ-ਖੁਸ਼ੀ ਚਿਪਸ ਦਾ ਟੁਕੜਾ ਖਾਣ ਲੱਗ ਗਿਆ। ਅਰਮਾਨ ਨੇ ਉਸਦੀ ਉਦਾਸੀ ਨੂੰ ਜਾਣ ਲਿਆ ਤੇ ਉਸਦੇ ਨਾਲ ਵਾਲੇ ਬੈਂਚ ਤੇ ਬੈਠ ਗਿਆ ਤੇ ਪੁੱਛਣ ਲੱਗਿਆ, "ਤੁਸੀਂ ਕਿੱਥੇ ਜਾਣਾ ਹੈ? ਸਵੇਰ ਤੋਂ ਤੁਸੀਂ ਇੱਥੇ ਬੈਠੇ ਹੋ, ਲੱਗਦਾ ਤੁਹਾਨੂੰ ਕੋਈ ਪਰੇਸ਼ਾਨੀ ਹੈ।" ਰੀਨਾ ਪਹਿਲਾਂ ਤਾਂ ਝਿਜਕੀ, ਪਰ ਅਰਮਾਨ ਦੀ ਆਵਾਜ਼ ਵਿੱਚ ਇੱਕ ਸੱਚਾਈ ਅਤੇ ਆਪਣਾਪਨ ਸੀ ਜੋ ਉਸਨੂੰ ਵਿਸ਼ਵਾਸ ਦੇ ਰਿਹਾ ਸੀ। ਉਸਨੇ ਹੌਲੀ ਜਿਹੇ ਕਿਹਾ, "ਮੈਂ ਦਿੱਲੀ ਜਾਣਾ ਹੈ, ਉੱਥੇ ਮੈਨੂੰ ਇੱਕ ਜ਼ਰੂਰੀ ਕੰਮ ਹੈ। ਪਰ ਜਿੰਨੀਆਂ ਵੀ ਟ੍ਰੇਨਾਂ ਆ ਰਹੀਆਂ ਨੇ, ਉਹਨਾਂ ਵਿੱਚ ਭੀੜ ਬਹੁਤ ਹੈ ਤੇ ਮੈਂ ਆਪਣੇ ਬੇਟੇ ਨਾਲ ਨਹੀਂ ਚੜ੍ਹ ਸਕਦੀ। ਮੇਰੇ ਕੋਲ ਜਨਰਲ ਡੱਬੇ ਦਾ ਟਿਕਟ ਹੈ ਤੇ ਮੈਂ ਇੰਤਜ਼ਾਰ ਕਰ ਰਹੀ ਹਾਂ।
ਕਿ ਕੋਈ ਖਾਲੀ ਟ੍ਰੇਨ ਆ ਜਾਵੇ। ਅਰਮਾਨ ਨੇ ਮੁਸਕਰਾਉਂਦੇ ਹੋਏ ਕਿਹਾ, "ਅੱਛਾ, ਮੈਂ ਵੀ ਮੁੰਬਈ ਜਾ ਰਿਹਾਂ। ਮੇਰੇ ਕੋਲ ਏਸੀ ਕੋਚ ਵਿੱਚ ਰਿਜ਼ਰਵੇਸ਼ਨ ਹੈ ਤੇ ਮੇਰੇ ਕੈਬਿਨ ਵਿੱਚ ਬਹੁਤ ਸਾਰੀ ਜਗ੍ਹਾ ਹੈ। ਤੁਸੀਂ ਮੇਰੇ ਨਾਲ ਚੱਲੋ, ਮੈਂ ਟੀਟੀ ਨਾਲ ਗੱਲ ਕਰ ਲਵਾਂਗਾ। ਤੁਸੀਂ ਤੇ ਤੁਹਾਡਾ ਬੇਟਾ ਆਰਾਮ ਨਾਲ ਸਫ਼ਰ ਕਰ ਲਵੋਗੇ।" ਰੀਨਾ ਨੇ ਹੈਰਾਨੀ ਨਾਲ ਅਰਮਾਨ ਦੇ ਵੱਲ ਵੇਖਿਆ ਤੇ ਬੋਲੀ, "ਪਰ ਮੇਰੇ ਕੋਲ ਤਾਂ ਜਨਰਲ ਦੀ ਟਿਕਟ ਹੈ, ਫਿਰ ਮੈਂ ਏਸੀ ਕੋਚ ਵਿੱਚ ਕਿਵੇਂ ਜਾ ਸਕਦੀ ਹਾਂ? ਤੇ ਜੇ ਟੀਟੀ ਨੇ ਕੁਝ ਕਿਹਾ ਤਾਂ?" ਅਰਮਾਨ ਨੇ ਰੀਨਾ ਨੂੰ ਭਰੋਸਾ ਦਿਵਾਇਆ ਤੇ ਕਿਹਾ, "ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਤੁਹਾਡੇ ਕੋਲ ਟਿਕਟ ਤਾਂ ਹੈ ਨਾ, ਬਾਕੀ ਸਭ ਮੈਂ ਸੰਭਾਲ ਲਵਾਂਗਾ। ਤੇ ਜੇ ਤੁਸੀਂ ਜਨਰਲ ਡੱਬੇ ਦਾ ਇੰਤਜ਼ਾਰ ਕਰੀ ਗਏ ਤਾਂ ਹੋ ਸਕਦਾ ਤੁਹਾਨੂੰ ਅੱਜ ਕੋਈ ਵੀ ਟ੍ਰੇਨ ਨਾ ਮਿਲੇ। ਤੁਹਾਡਾ ਜਾਣਾ ਜ਼ਰੂਰੀ ਹੈ ਨਾ? ਤਾਂ ਬੱਸ ਚੱਲੋ ਮੇਰੇ ਨਾਲ।" ਰੀਨਾ ਕੋਲ ਹੋਰ ਕੋਈ ਰਸਤਾ ਨਹੀਂ ਸੀ। ਉਸਦਾ ਮੁੰਬਈ ਜਾਣਾ ਬਹੁਤ ਜ਼ਰੂਰੀ ਸੀ। ਉਹ ਥੱਕ ਚੁੱਕੀ ਸੀ। ਉਹ ਅਰਮਾਨ ਨਾਲ ਜਾਣ ਲਈ ਤਿਆਰ ਹੋ ਗਈ। ਥੋੜ੍ਹੀ ਦੇਰ ਬਾਅਦ ਅਰਮਾਨ ਦੀ ਟ੍ਰੇਨ ਪਲੇਟਫਾਰਮ 'ਤੇ ਆ ਗਈ। ਅਰਮਾਨ ਨੇ ਰੀਨਾ ਦਾ ਛੋਟਾ ਜਿਹਾ ਬੈਗ ਚੁੱਕਿਆ ਤੇ ਉਸਨੂੰ ਏਸੀ ਕੋਚ ਵੱਲ ਲੈ ਗਿਆ। ਰੀਨਾ ਪਹਿਲੀ ਵਾਰ ਏਸੀ ਕੋਚ ਵਿੱਚ ਜਾ ਰਹੀ ਸੀ। ਜਿਵੇਂ ਹੀ ਉਹ ਅੰਦਰ ਗਈ, ਠੰਡੀ ਹਵਾ ਤੇ ਸਾਫ਼-ਸੁਥਰੇ ਕੈਬਿਨ ਨੂੰ ਦੇਖ ਕੇ ਉਹ ਹੈਰਾਨ ਹੋ ਗਈ ਤੇ ਬੋਲੀ, "ਇਹ ਇੰਨਾ ਠੰਡਾ ਕਿਉਂ ਹੈ?" ਅਰਮਾਨ ਹੱਸ ਪਿਆ ਤੇ ਕਹਿਣ ਲੱਗਿਆ, "ਲੱਗਦਾ ਤੁਸੀਂ ਪਹਿਲੀ ਵਾਰ ਏਸੀ ਕੋਚ ਵਿੱਚ ਚੜ੍ਹੇ ਹੋ। ਇਹ ਠੰਡਾ ਹੀ ਹੁੰਦਾ।" ਅਰਮਾਨ ਆਪਣੀ ਸੀਟ 'ਤੇ ਬੈਠ ਗਿਆ ਤੇ ਰੀਨਾ ਨੂੰ ਆਪਣੇ ਸਾਹਮਣੇ ਵਾਲੀ ਖਾਲੀ ਸੀਟ 'ਤੇ ਬਿਠਾ ਦਿੱਤਾ। ਉਹ ਆਪਣੇ ਬੇਟੇ ਨਿਰਵੈਰ ਨੂੰ ਲੈ ਕੇ ਹੌਲੀ ਜਿਹੇ ਬੈਠ ਗਈ। ਪਰ ਉਸਦਾ ਮਨ ਅਜੇ ਵੀ ਬੇਚੈਨ ਸੀ। ਉਸਨੂੰ ਡਰ ਸੀ ਕਿ ਟੀਟੀ ਆਵੇਗਾ ਤੇ ਜਨਰਲ ਟਿਕਟ ਦੇ ਕਰਕੇ ਉਸਨੂੰ ਉਤਰਨਾ ਪੈ ਸਕਦਾ ਹੈ। ਉਸਨੇ ਅਰਮਾਨ ਨੂੰ ਕਿਹਾ, "ਜੇ ਟੀਟੀ ਨੇ ਕੁਝ ਕਿਹਾ ਤਾਂ ਮੇਰੇ ਕੋਲ ਇੰਨੇ ਪੈਸੇ ਨਹੀਂ ਕਿ ਮੈਂ ਏਸੀ ਦਾ ਟਿਕਟ ਖਰੀਦ ਸਕਾਂ। ਸ਼ਾਇਦ ਮੈਨੂੰ ਅਗਲੇ ਸਟੇਸ਼ਨ 'ਤੇ ਉਤਰ ਜਾਣਾ ਚਾਹੀਦਾ ਹੈ।" ਅਰਮਾਨ ਨੇ ਉਸਨੂੰ ਤਸੱਲੀ ਦਿੱਤੀ ਤੇ ਕਿਹਾ, "ਤੁਸੀਂ ਬਿਲਕੁਲ ਚਿੰਤਾ ਨਾ ਕਰੋ। ਟੀਟੀ ਨਾਲ ਮੈਂ ਗੱਲ ਆਪ ਕਰ ਲਵਾਂਗਾ। ਤੁਸੀਂ ਬੱਸ ਆਰਾਮ ਨਾਲ ਬੈਠੋ ਤੇ ਆਪਣੇ ਬੱਚੇ ਦਾ ਧਿਆਨ ਰੱਖੋ।" ਟ੍ਰੇਨ ਤੁਰ ਪਈ। ਰੀਨਾ ਖਿੜਕੀ ਦੇ ਬਾਹਰ ਦੇਖ ਰਹੀ ਸੀ ਤੇ ਉਹਦਾ ਮਨ ਉਲਝਣ ਵਿੱਚ ਸੀ ਤੇ ਉੱਥੇ ਟੀਟੀ ਆ ਗਿਆ। ਅਰਮਾਨ ਨੇ ਆਪਣੀ ਟਿਕਟ ਦਿਖਾਈ ਤੇ ਉਸਨੂੰ ਇੱਕ ਪਾਸੇ ਲਿਜਾ ਕੇ ਕੋਈ ਗੱਲ ਕੀਤੀ। ਰੀਨਾ ਦੂਰ ਤੋਂ ਉਹਨਾਂ ਵੱਲ ਵੇਖ ਰਹੀ ਸੀ, ਪਰ ਉਸਨੂੰ ਕੁਝ ਸਮਝ ਨਹੀਂ ਆਇਆ ਕਿ ਅਰਮਾਨ ਨੇ ਟੀਟੀ ਨੂੰ ਕੀ ਕਿਹਾ। ਥੋੜ੍ਹੇ ਟਾਈਮ ਬਾਅਦ ਟੀਟੀ ਚਲਾ ਗਿਆ ਤੇ ਅਰਮਾਨ ਮੁਸਕਰਾਉਂਦੇ ਹੋਏ ਰੀਨਾ ਕੋਲ ਆਇਆ ਤੇ ਕਿਹਾ, "ਸਭ ਠੀਕ ਹੈ, ਹੁਣ ਤੁਸੀਂ ਨਿਸ਼ਚਿੰਤ ਹੋ ਕੇ ਸਫ਼ਰ ਕਰੋ।" ਰੀਨਾ ਨੇ ਸੁੱਖ ਦਾ ਸਾਹ ਲਿਆ, ਪਰ ਉਸਦੇ ਮਨ ਵਿੱਚ ਬਹੁਤ ਸਵਾਲ ਉੱਠ ਰਹੇ ਸੀ। ਉਸਨੇ ਹੌਲੀ ਜਿਹੇ ਅਰਮਾਨ ਨੂੰ ਕਿਹਾ, "ਤੁਸੀਂ ਟੀਟੀ ਨੂੰ ਕੀ ਕਿਹਾ ਹੈ? ਟਿਕਟ ਲਿਆ ਜਾਂ ਕੁਝ ਹੋਰ?" ਅਰਮਾਨ ਨੇ ਹੱਸਦੇ ਹੋਏ ਕਿਹਾ, "ਬੱਸ ਥੋੜ੍ਹੀ ਜਿਹੀ ਗੱਲਬਾਤ ਹੀ ਕੀਤੀ, ਤੁਸੀਂ ਟੈਨਸ਼ਨ ਨਾ ਲਓ।" ਹੁਣ ਜਦੋਂ ਹੀ ਸਫ਼ਰ ਸ਼ੁਰੂ ਹੋਇਆ, ਅਰਮਾਨ ਅਤੇ ਰੀਨਾ ਵਿਚਕਾਰ ਹੌਲੀ-ਹੌਲੀ ਗੱਲਬਾਤ ਸ਼ੁਰੂ ਹੋ ਗਈ। ਅਰਮਾਨ ਨੇ ਪੁੱਛਿਆ ਕਿ ਤੁਸੀਂ ਛੋਟੇ ਬੱਚੇ ਨਾਲ ਇਕੱਲੇ ਮੁੰਬਈ ਕਿਉਂ ਜਾ ਰਹੇ ਹੋ? ਕੋਈ ਪਰੇਸ਼ਾਨੀ ਤਾਂ ਨਹੀਂ? ਰੀਨਾ ਪਹਿਲਾਂ ਤਾਂ ਚੁੱਪ ਰਹੀ, ਪਰ ਅਰਮਾਨ ਦੀ ਭਰੋਸੇ ਭਰੀ ਆਵਾਜ਼ ਨੇ ਉਸਨੂੰ ਬੋਲਣ ਲਈ ਮਜਬੂਰ ਕਰ ਦਿੱਤਾ ਤੇ ਉਸਨੇ ਆਪਣੀ ਕਹਾਣੀ ਸ਼ੁਰੂ ਕੀਤੀ, "ਮੇਰਾ ਵਿਆਹ 4 ਸਾਲ ਪਹਿਲਾਂ ਹੋ ਗਿਆ ਸੀ। ਮੇਰਾ ਪਤੀ ਰੋਹਿਤ ਇੱਕ ਛੋਟੀ ਜਿਹੀ ਕੰਪਨੀ ਵਿੱਚ ਕੰਮ ਕਰਦਾ ਸੀ। ਸ਼ੁਰੂ ਵਿੱਚ ਸਭ ਕੁਝ ਵਧੀਆ ਸੀ। ਵਿਆਹ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਉਹ ਬਹੁਤ ਜ਼ਿਆਦਾ ਸ਼ਰਾਬ ਪੀਂਦਾ ਹੈ।
ਨੌਕਰੀ ਹੋਣ ਦੇ ਬਾਵਜੂਦ ਵੀ ਉਹ ਘਰ ਵਿੱਚ ਕੋਈ ਪੈਸਾ ਨਹੀਂ ਲੈ ਕੇ ਆਉਂਦਾ ਸੀ ਤੇ ਮੇਰੇ ਸੱਸ-ਸਹੁਰਾ ਸਾਨੂੰ ਪਸੰਦ ਨਹੀਂ ਕਰਦੇ ਸੀ ਤੇ ਉਹਨਾਂ ਨੇ ਸਾਨੂੰ ਘਰੋਂ ਕੱਢ ਦਿੱਤਾ ਸੀ।" ਇਹ ਕਹਿ ਕੇ ਉਸ ਦੀਆਂ ਅੱਖਾਂ ਭਰ ਆਈਆਂ। ਅੱਗੇ ਕਹਿਣ ਲੱਗੀ, "ਜਦੋਂ ਨਿਰਭੈ ਪੈਦਾ ਹੋਇਆ ਤਾਂ ਰੋਹਿਤ ਪਿੰਡ ਆਏ ਸੀ ਤੇ ਇੱਕ ਸੜਕ ਹਾਦਸੇ ਵਿੱਚ ਉਹਨਾਂ ਦੀ ਮੌਤ ਹੋ ਗਈ ਸੀ। ਮੈਂ ਤੇ ਮੇਰਾ ਬੇਟਾ ਇਕੱਲੇ ਰਹਿ ਗਏ। ਮੈਂ ਆਪਣੇ ਸੱਸ-ਸਹੁਰੇ ਤੋਂ ਮਦਦ ਮੰਗੀ, ਪਰ ਉਹਨਾਂ ਨੇ ਸਾਫ਼ ਮਨ੍ਹਾ ਕਰ ਦਿੱਤਾ। ਉਹ ਕਹਿੰਦੇ ਸੀ ਕਿ ਮੈਂ ਆਪਣੇ ਪਤੀ ਦੇ ਘਰ ਵਿੱਚ ਇਕੱਲੀ ਰਹਾਂ। ਪਰ ਉਸ ਘਰ ਵਿੱਚ ਨਾ ਤਾਂ ਖਾਣ ਨੂੰ ਕੁਝ ਸੀ ਤੇ ਨਾ ਹੀ ਪੈਸਾ।" ਰੀਨਾ ਦੀ ਆਵਾਜ਼ ਕੰਬ ਰਹੀ ਸੀ। "ਮੇਰੇ ਪਿੰਡ ਦੀ ਇੱਕ ਭੈਣ ਨੇ ਦੱਸਿਆ ਕਿ ਰੋਹਿਤ ਦੀ ਕੰਪਨੀ ਵਿੱਚ ਕੁਝ ਪੈਸੇ ਜਮ੍ਹਾਂ ਹੋਣਗੇ, ਜੋ ਮੈਂ ਕਢਵਾ ਸਕਦੀ ਹਾਂ। ਬਸ ਮੈਨੂੰ ਕੰਪਨੀ ਦਾ ਪਤਾ ਸੀ, ਇਸ ਲਈ ਮੈਂ ਆਪਣੇ ਬੇਟੇ ਨੂੰ ਲੈ ਕੇ ਮੁੰਬਈ ਜਾ ਰਹੀ ਹਾਂ। ਇਹ ਮੇਰੀ ਆਖ਼ਰੀ ਉਮੀਦ ਹੈ।" ਅਰਮਾਨ ਚੁੱਪਚਾਪ ਸੁਣ ਰਿਹਾ ਸੀ ਤੇ ਉਸਦਾ ਦਿਲ ਉਸਦੀ ਕਹਾਣੀ ਸੁਣ ਕੇ ਭਰ ਆਇਆ। ਉਹ ਕਹਿਣ ਲੱਗਿਆ, "ਤੁਸੀਂ ਬਹੁਤ ਹਿੰਮਤ ਵਾਲੇ ਹੋ। ਇੰਨੀਆਂ ਮੁਸ਼ਕਲਾਂ ਹੋਣ ਦੇ ਬਾਵਜੂਦ ਵੀ ਤੁਸੀਂ ਆਪਣੇ ਬੇਟੇ ਲਈ ਬਹੁਤ ਕੁਝ ਕਰ ਰਹੇ ਹੋ। ਚਿੰਤਾ ਨਾ ਕਰੋ। ਮੈਂ ਮੁੰਬਈ ਵਿੱਚ ਤੁਹਾਡੀ ਮਦਦ ਕਰਾਂਗਾ।" ਰੀਨਾ ਹਲਕਾ ਜਿਹਾ ਮੁਸਕਰਾਈ, ਪਰ ਉਸਦੇ ਮਨ ਵਿੱਚ ਡਰ ਸੀ। ਰਾਤ ਹੋਣ ਲੱਗ ਗਈ ਸੀ ਤੇ ਟ੍ਰੇਨ ਦੀਆਂ ਖਿੜਕੀਆਂ ਤੋਂ ਬਾਹਰ ਹਨੇਰਾ ਦਿਖਾਈ ਦੇ ਰਿਹਾ ਸੀ। ਅਰਮਾਨ ਨੇ ਟ੍ਰੇਨ ਵਿੱਚ ਖਾਣਾ ਆਰਡਰ ਕੀਤਾ, ਦੋਨਾਂ ਲਈ ਗਰਮਾ-ਗਰਮ ਦਾਲ-ਚਾਵਲ ਅਤੇ ਸਬਜ਼ੀ। ਪਹਿਲਾਂ ਤਾਂ ਰੀਨਾ ਨੇ ਮਨ੍ਹਾ ਕਰ ਦਿੱਤਾ, ਪਰ ਅਰਮਾਨ ਦੇ ਜ਼ਿਆਦਾ ਕਹਿਣ 'ਤੇ ਉਸਨੇ ਖਾਣਾ ਖਾ ਲਿਆ। ਖਾਣਾ ਖਾਣ ਤੋਂ ਬਾਅਦ ਦੋਨੋਂ ਫਿਰ ਗੱਲਾਂ ਕਰਨ ਲੱਗ ਗਏ। ਰੀਨਾ ਆਪਣੀਆਂ ਪੁਰਾਣੀਆਂ ਗੱਲਾਂ ਯਾਦ ਕਰਨ ਲੱਗ ਗਈ ਕਿ ਮੈਂ ਸਕੂਲ ਵਿੱਚ ਬਹੁਤ ਜ਼ਿਆਦਾ ਵਧੀਆ ਸੀ। ਮੈਂ ਬਹੁਤ ਮਸਤੀ ਕਰਦੀ ਸੀ ਆਪਣੀਆਂ ਸਹੇਲੀਆਂ ਨਾਲ, ਪਰ ਵਿਆਹ ਤੋਂ ਬਾਅਦ ਸਾਰਾ ਕੁਝ ਛੁੱਟ ਗਿਆ। ਮੇਰੇ ਪੇਕੇ ਮੇਰੀ ਮਾਂ ਸੀ, ਪਰ ਕੁਝ ਟਾਈਮ ਪਹਿਲਾਂ ਉਹਨਾਂ ਦੀ ਵੀ ਮੌਤ ਹੋ ਗਈ ਤੇ ਹੁਣ ਮੇਰਾ ਕੋਈ ਵੀ ਨਹੀਂ। ਅਰਮਾਨ ਵੀ ਆਪਣੇ ਬਾਰੇ ਦੱਸਣ ਲੱਗਿਆ ਕਿ ਮੈਂ ਆਪਣੇ ਪਰਿਵਾਰ ਦਾ ਇਕਲੌਤਾ ਬੇਟਾ ਹਾਂ। ਮੇਰੇ ਮੰਮੀ-ਪਾਪਾ ਪਿੰਡ ਵਿੱਚ ਰਹਿੰਦੇ ਨੇ ਤੇ ਮੈਂ ਇੰਜੀਨੀਅਰਿੰਗ ਕਰਨ ਤੋਂ ਬਾਅਦ ਮੁੰਬਈ ਵਿੱਚ ਨੌਕਰੀ ਕਰਨ ਲੱਗ ਗਿਆ। ਮੈਂ ਕਿਸੇ ਨਸ਼ੇ ਦਾ ਆਦੀ ਨਹੀਂ ਹਾਂ, ਬਸ ਆਪਣੀ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜਿਉਣਾ ਚਾਹੁੰਦਾ ਹਾਂ। ਅਰਮਾਨ ਦੀਆਂ ਗੱਲਾਂ ਸੁਣ ਕੇ ਰੀਨਾ ਦੇ ਚਿਹਰੇ 'ਤੇ ਹਲਕੀ ਜਿਹੀ ਮੁਸਕਾਨ ਆਈ। ਉਹ ਕਈ ਦਿਨਾਂ ਬਾਅਦ ਕਿਸੇ ਨਾਲ ਇੰਨਾ ਖੁੱਲ੍ਹ ਕੇ ਗੱਲ ਕਰ ਰਹੀ ਸੀ। ਰਾਤ ਗਹਿਰੀ ਹੋ ਗਈ ਤੇ ਦੋਨੋਂ ਗੱਲਾਂ ਕਰਦੇ-ਕਰਦੇ ਸੌਂ ਗਏ ਤੇ ਸਵੇਰੇ 4 ਵਜੇ ਟ੍ਰੇਨ ਮੁੰਬਈ ਪਹੁੰਚ ਗਈ। ਸਟੇਸ਼ਨ ਦੀ ਭੀੜ ਤੇ ਸਵੇਰ ਦੀ ਸੁੰਨਸਾਨ ਨੇ ਰੀਨਾ ਨੂੰ ਡਰਾ ਦਿੱਤਾ। ਉਹ ਕਹਿਣ ਲੱਗੀ, "ਇੰਨੀ ਸਵੇਰ ਮੈਨੂੰ ਆਟੋ ਨਹੀਂ ਮਿਲੇਗਾ ਤੇ ਕੰਪਨੀ ਵੀ ਬੰਦ ਹੋਵੇਗੀ।" ਅਰਮਾਨ ਨੇ ਸਾਰਾ ਕੁਝ ਪਹਿਲਾਂ ਹੀ ਸੋਚ ਲਿਆ ਸੀ। ਉਸਨੇ ਕਿਹਾ, "ਮੇਰੇ ਕੋਲ ਫਲੈਟ ਹੈ, ਤੁਸੀਂ ਉੱਥੇ ਆਰਾਮ ਕਰ ਲੈਣਾ ਤੇ ਸਵੇਰੇ 9 ਤੋਂ 10 ਵਜੇ ਦੇ ਵਿਚਕਾਰ ਮੈਂ ਤੁਹਾਨੂੰ ਕੰਪਨੀ ਲੈ ਜਾਵਾਂਗਾ।" ਰੀਨਾ ਨੂੰ ਇਹ ਠੀਕ ਨਹੀਂ ਲੱਗ ਰਿਹਾ ਸੀ। ਉਹ ਕਿਸੇ ਅਣਜਾਣ ਸ਼ਹਿਰ ਵਿੱਚ ਕਿਸੇ ਅਣਜਾਣ ਵਿਅਕਤੀ ਦੇ ਨਾਲ ਜਾਣ ਤੋਂ ਡਰ ਰਹੀ ਸੀ, ਪਰ ਉਸਦੇ ਕੋਲ ਹੋਰ ਕੋਈ ਰਸਤਾ ਵੀ ਨਹੀਂ ਸੀ। ਉਸਨੇ ਹਲਕਾ ਜਿਹਾ ਸਿਰ ਹਿਲਾ ਦਿੱਤਾ ਤੇ ਅਰਮਾਨ ਦੇ ਨਾਲ ਚਲੀ ਗਈ।
ਅਰਮਾਨ ਦਾ ਫਲੈਟ ਇੱਕ ਵਧੀਆ ਇਲਾਕੇ ਵਿੱਚ ਸੀ। ਦੋ ਬੈੱਡਰੂਮ ਦਾ ਫਲੈਟ ਬਹੁਤ ਸਾਫ਼-ਸੁਥਰਾ ਸੀ, ਪਰ ਥੋੜ੍ਹਾ ਸਮਾਨ ਖਿਲਰਿਆ ਹੋਇਆ ਸੀ। ਅਰਮਾਨ ਨੇ ਰੀਨਾ ਨੂੰ ਇੱਕ ਕਮਰਾ ਦਿੱਤਾ ਤੇ ਕਿਹਾ, "ਤੁਸੀਂ ਇੱਥੇ ਆਰਾਮ ਕਰੋ ਤੇ ਮੈਂ ਦੂਸਰੇ ਕਮਰੇ ਵਿੱਚ ਹਾਂ।" ਰੀਨਾ ਨੇ ਆਪਣੇ ਬੇਟੇ ਨੂੰ ਬਿਸਤਰੇ 'ਤੇ ਸਮਾ ਦਿੱਤਾ ਤੇ ਆਪ ਵੀ ਸੌਂ ਗਈ। ਸਵੇਰੇ ਜਦੋਂ ਉੱਠੀ ਤਾਂ ਫਲੈਟ ਵਿੱਚ ਪਏ ਖਿਲਾਰੇ ਨੇ ਉਹਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਉਸਨੇ ਆਪਣੇ ਬੇਟੇ ਨੂੰ ਸਮਾ ਕੇ ਫਲੈਟ ਦੀ ਸਫ਼ਾਈ ਸ਼ੁਰੂ ਕਰ ਦਿੱਤੀ। ਸਵੇਰੇ ਜਦੋਂ ਅਰਮਾਨ ਤਿਆਰ ਹੋ ਕੇ ਨਿਕਲਿਆ ਤਾਂ ਉਸਨੇ ਰੀਨਾ ਨੂੰ ਸਫ਼ਾਈ ਕਰਦੇ ਹੋਏ ਦੇਖਿਆ। ਉਸਨੇ ਕਿਹਾ, "ਤੁਹਾਨੂੰ ਇਹ ਕਰਨ ਦੀ ਜ਼ਰੂਰਤ ਨਹੀਂ ਸੀ।" ਰੀਨਾ ਨੇ ਮੁਸਕਰਾਉਂਦੇ ਹੋਏ ਕਿਹਾ, "ਮੈਂ ਇੱਕ ਮਾਂ ਹਾਂ ਤੇ ਜਿੱਥੇ ਰਹਿੰਦੀ ਹਾਂ, ਗੰਦਗੀ ਨਹੀਂ ਦੇਖ ਸਕਦੀ।" ਉਹ ਮੁਸਕਰਾਇਆ ਤੇ ਕੰਪਨੀ ਵੱਲ ਚਲਾ ਗਿਆ। ਉਸਨੇ ਰੀਨਾ ਨੂੰ ਕੰਪਨੀ ਦਾ ਪਤਾ ਦੇ ਦਿੱਤਾ ਤੇ ਕਿਹਾ ਕਿ ਉਹ ਦੁਪਹਿਰ ਤੱਕ ਵਾਪਸ ਆਵੇਗਾ। ਦੁਪਹਿਰ ਦੇ ਸਮੇਂ ਅਰਮਾਨ ਤੇ ਰੀਨਾ ਕੰਪਨੀ ਪਹੁੰਚੇ ਤੇ ਉੱਥੇ ਕੰਪਨੀ ਦੇ ਮੈਨੇਜਰ ਨਾਲ ਮੁਲਾਕਾਤ ਕੀਤੀ। ਉਸਨੇ ਉਹਨਾਂ ਦੀ ਗੱਲ ਸੁਣੀ ਤੇ ਕਿਹਾ, "ਤੁਹਾਡੇ ਪਤੀ ਦਾ ਫੰਡ ਅਕਾਊਂਟੈਂਟ ਦੇਖਦਾ ਹੈ ਤੇ ਉਹ ਅੱਜ ਛੁੱਟੀ 'ਤੇ ਹੈ, ਤੁਹਾਨੂੰ ਕੱਲ੍ਹ ਆਉਣਾ ਪਵੇਗਾ। ਤੁਸੀਂ ਆਪਣਾ ਨੰਬਰ ਦੇ ਦਿਓ, ਮੈਂ ਤੁਹਾਨੂੰ ਦੱਸ ਦੇਵਾਂਗਾ।" ਰੀਨਾ ਨੇ ਆਪਣਾ ਨੰਬਰ ਦੇ ਦਿੱਤਾ, ਪਰ ਮੈਨੇਜਰ ਦੀਆਂ ਨਜ਼ਰਾਂ ਅਜੀਬ ਲੱਗੀਆਂ। ਉਹ ਨਰਵਸ ਹੋ ਗਈ। ਅਰਮਾਨ ਨੂੰ ਉਸਦੀ ਬੇਚੈਨੀ ਦਾ ਪਤਾ ਲੱਗਿਆ ਤੇ ਉਸਨੂੰ ਬਾਹਰ ਲੈ ਆਇਆ। ਫਲੈਟ ਵੱਲ ਆਉਂਦੇ ਸਮੇਂ ਉਹ ਪੂਰੀ ਉਦਾਸ ਸੀ ਤੇ ਕਿਹਾ, "ਹੁਣ ਕੀ ਹੋਵੇਗਾ? ਜੇ ਫੰਡ ਨਾ ਮਿਲਿਆ ਤਾਂ ਮੈਂ ਕੀ ਕਰਾਂਗੀ?" ਅਰਮਾਨ ਨੇ ਉਸਨੂੰ ਤਸੱਲੀ ਦਿੱਤੀ ਤੇ ਕਿਹਾ, "ਬੱਸ ਇੱਕ ਦਿਨ ਦੀ ਗੱਲ ਹੈ, ਕੱਲ੍ਹ ਫਿਰ ਜਾਵਾਂਗੇ, ਸਭ ਠੀਕ ਹੋ ਜਾਵੇਗਾ।" ਰਾਤ ਨੂੰ ਮੈਨੇਜਰ ਦਾ ਫ਼ੋਨ ਆਇਆ ਤੇ ਕਹਿਣ ਲੱਗਿਆ, "ਤੁਹਾਡੇ ਪਤੀ ਦਾ ਫੰਡ ਤੁਹਾਡਾ ਸਹੁਰਾ ਹੀ ਕਢਵਾ ਸਕਦਾ ਹੈ, ਕਿਉਂਕਿ ਤੁਹਾਡੇ ਪਤੀ ਨੇ ਉਸਨੂੰ ਨੌਮਨੀ ਬਣਾਇਆ ਸੀ।" ਇਹ ਸੁਣ ਕੇ ਰੀਨਾ ਦਾ ਦਿਲ ਟੁੱਟ ਗਿਆ। ਅਰਮਾਨ ਨੇ ਤੁਰੰਤ ਰੀਨਾ ਦੇ ਸਹੁਰੇ ਨੂੰ ਫ਼ੋਨ ਕੀਤਾ ਤੇ ਉਸਨੇ ਕਿਹਾ ਕਿ ਉਹ 4 ਦਿਨਾਂ ਬਾਅਦ ਮੁੰਬਈ ਆ ਜਾਵੇਗਾ। ਪਰ 4 ਦਿਨਾਂ ਬਾਅਦ ਜਦੋਂ ਅਰਮਾਨ ਨੇ ਦੁਬਾਰਾ ਫ਼ੋਨ ਕੀਤਾ ਤਾਂ ਰੀਨਾ ਦੇ ਸਹੁਰੇ ਨੇ ਫ਼ੋਨ ਨਾ ਚੁੱਕਿਆ। ਰੀਨਾ ਨੇ ਮੈਨੇਜਰ ਨਾਲ ਗੱਲ ਕੀਤੀ ਤੇ ਜੋ ਸੱਚ ਉਸਦੇ ਸਾਹਮਣੇ ਆਇਆ, ਉਸਨੇ ਰੀਨਾ ਨੂੰ ਤੋੜ ਦਿੱਤਾ। ਮੈਨੇਜਰ ਨੇ ਦੱਸਿਆ ਕਿ ਉਸਦਾ ਸਹੁਰਾ ਅਗਲੇ ਦਿਨ ਹੀ ਫੰਡ ਕਢਵਾ ਕੇ ਲੈ ਗਿਆ ਤੇ ਕਹਿ ਗਏ ਕਿ ਰੀਨਾ ਨੂੰ ਕੁਝ ਨਹੀਂ ਦੇਣਾ। ਇਹ ਜਾਣ ਕੇ ਰੀਨਾ ਉੱਚੀ-ਉੱਚੀ ਰੋਣ ਲੱਗ ਗਈ, "ਹੁਣ ਮੇਰਾ ਕੀ ਹੋਵੇਗਾ? ਮੈਂ ਕਿੱਥੇ ਜਾਵਾਂਗੀ? ਪਿੰਡ ਵਿੱਚ ਭੁੱਖੀ ਮਰ ਜਾਵਾਂਗੀ। ਮੇਰੇ ਕੋਲ ਕੁਝ ਵੀ ਨਹੀਂ ਹੈ।" ਅਰਮਾਨ ਨੇ ਉਸਨੂੰ ਹੌਸਲਾ ਦਿੱਤਾ ਤੇ ਕਿਹਾ, "ਤੁਸੀਂ ਇੱਥੇ ਹੀ ਰਹੋ, ਮੈਂ ਤੁਹਾਡੇ ਲਈ ਕੋਈ ਕੰਮ ਲੱਭ ਲਵਾਂਗਾ। ਤੁਹਾਨੂੰ ਤੇ ਤੁਹਾਡੇ ਬੇਟੇ ਨੂੰ ਇੱਥੇ ਕੋਈ ਡਰ ਨਹੀਂ ਹੈ।" ਅਗਲੇ ਕੁਝ ਦਿਨ ਰੀਨਾ ਅਰਮਾਨ ਦੇ ਫਲੈਟ ਵਿੱਚ ਰਹੀ। ਅਰਮਾਨ ਨੇ ਉਸਨੂੰ ਅਲੱਗ ਕਮਰਾ ਦਿੱਤਾ ਤੇ ਉਸਦੀ ਪੂਰੀ ਮਦਦ ਕੀਤੀ। ਉਹ ਫਲੈਟ ਦੀ ਸਾਫ਼-ਸਫ਼ਾਈ ਦਾ ਧਿਆਨ ਰੱਖਦੀ ਤੇ ਖਾਣਾ ਬਣਾਉਂਦੀ। ਅਰਮਾਨ ਨੂੰ ਉਸਦਾ ਸੁਭਾਅ ਤੇ ਉਸਦੀ ਮਿਹਨਤ ਬਹੁਤ ਵਧੀਆ ਲੱਗਦੀ ਸੀ। ਉਹ ਉਸਦੇ ਬੇਟੇ ਨੂੰ ਵੀ ਬਹੁਤ ਪਿਆਰ ਕਰਨ ਲੱਗ ਗਿਆ ਸੀ। ਤੇ ਹੌਲੀ-ਹੌਲੀ ਅਰਮਾਨ ਨੂੰ ਲੱਗਣ ਲੱਗਿਆ ਕਿ ਰੀਨਾ ਦੇ ਨਾਲ ਉਸਦੀ ਜ਼ਿੰਦਗੀ ਪੂਰੀ ਹੋ ਸਕਦੀ ਹੈ। ਪਰ ਉਹ ਇਸ ਬਾਰੇ ਗੱਲ ਕਰਨ ਤੋਂ ਡਰਦਾ ਸੀ। ਇੱਕ ਰਾਤ ਜਦੋਂ ਰੀਨਾ ਉਸਦੇ ਕਮਰੇ ਵਿੱਚ ਆਈ, ਉਹ ਕਹਿ ਰਹੀ ਸੀ ਕਿ ਪਿੰਡ ਜਾਣਾ ਚਾਹੁੰਦੀ ਹੈ।
ਕਿਉਂਕਿ ਆਸ-ਪਾਸ ਦੇ ਲੋਕ ਗੱਲਾਂ ਬਣਾ ਰਹੇ ਹਨ। ਅਰਮਾਨ ਨੇ ਹਿੰਮਤ ਕੀਤੀ ਤੇ ਕਿਹਾ, "ਜੇ ਲੋਕ ਗੱਲਾਂ ਬਣਾ ਰਹੇ ਨੇ, ਕਿਉਂ ਨਾ ਆਪਾਂ ਵਿਆਹ ਕਰ ਲਈਏ?" ਇਹ ਸੁਣ ਕੇ ਉਹ ਹੈਰਾਨ ਰਹਿ ਗਈ ਤੇ ਕਿਹਾ, "ਮੈਨੂੰ ਵੀ ਤੁਸੀਂ ਵਧੀਆ ਲੱਗਦੇ ਹੋ, ਪਰ ਤੇਰੇ ਘਰ ਵਾਲੇ ਕੀ ਕਹਿਣਗੇ?" ਅਰਮਾਨ ਨੇ ਉਸਨੂੰ ਭਰੋਸਾ ਦਿੱਤਾ ਕਿ ਮੈਂ ਸਭ ਨੂੰ ਮਨਾ ਲਵਾਂਗਾ, ਬਸ ਤੂੰ ਹਾਂ ਕਹਿ ਦੇ। ਰੀਨਾ ਨੇ ਹਾਂ ਕਹਿ ਦਿੱਤੀ ਤੇ ਅਰਮਾਨ ਨੇ ਆਪਣੇ ਮੰਮੀ-ਪਾਪਾ ਨੂੰ ਸਾਰਾ ਕੁਝ ਦੱਸ ਦਿੱਤਾ। ਉਹਨਾਂ ਨੂੰ ਰੀਨਾ ਤੋਂ ਕੋਈ ਪ੍ਰੋਬਲਮ ਨਹੀਂ ਸੀ। ਕੁਝ ਮਹੀਨਿਆਂ ਬਾਅਦ ਰੀਨਾ ਦਾ ਵਿਆਹ ਹੋ ਗਿਆ ਤੇ ਹੁਣ ਰੀਨਾ, ਉਸਦਾ ਬੇਟਾ ਨਿਰਭੈ, ਅਰਮਾਨ ਤੇ ਉਹਨਾਂ ਦੀ ਪਿਆਰੀ ਬੇਟੀ ਰੂਬਲ ਉੱਥੇ ਫਲੈਟ ਵਿੱਚ ਹੀ ਖੁਸ਼ੀ-ਖੁਸ਼ੀ ਰਹਿੰਦੇ ਹਨ। ਰੀਨਾ ਨੇ ਉੱਥੇ ਇੱਕ ਛੋਟਾ ਜਿਹਾ ਬਿਊਟੀ ਪਾਰਲਰ ਖੋਲ੍ਹ ਲਿਆ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜ਼ਿੰਦਗੀ ਕਿੰਨੀ ਵੀ ਮੁਸ਼ਕਿਲ ਕਿਉਂ ਨਾ ਹੋਵੇ, ਜੇ ਦਿਲ ਵਿੱਚ ਹਿੰਮਤ ਤੇ ਭਰੋਸਾ ਹੋਵੇ ਤਾਂ ਹਨੇਰੇ ਵਿੱਚ ਰੌਸ਼ਨੀ ਦੀ ਕਿਰਨ ਜ਼ਰੂਰ ਦਿਸਦੀ ਹੈ। ਇਸ ਕਹਾਣੀ ਤੋਂ ਸਾਨੂੰ ਸਿੱਖਿਆ ਮਿਲਦੀ ਹੈ ਕਿ ਦੂਸਰਿਆਂ ਦੀ ਮਦਦ ਕਰਨ ਨਾਲ ਨਾ ਸਿਰਫ ਉਹਨਾਂ ਦੀ ਜ਼ਿੰਦਗੀ ਬਦਲਦੀ ਹੈ, ਬਲਕਿ ਸਾਡੀ ਜ਼ਿੰਦਗੀ ਵੀ ਖੂਬਸੂਰਤ ਹੋ ਜਾਂਦੀ ਹੈ। ਉਮੀਦ ਹੈ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਜੀ ਅਤੇ ਚੈਨਲ ਨੂੰ Subscribe ਕਰਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਜੀ।